ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਜੀ ਜਿਹੜਾ ਟਰੰਪ ਨੇ ਪੰਜਾਹ ਪਰਸੈਂਟ ਟੈਰਿਫ ਵਧਾਇਆ ਵਾ ਉਹਦੇ ਉੱਤੇ, ਤੇ ਪੀਐਮ ਮੋਦੀ ਦਾ ਬਿਆਨ ਵੀ ਤੁਹਾਨੂੰ ਸੁਣਾਵਾਂਗੇ, ਜੋ ਕਿ ਬਿਲਕੁਲ ਕਿਸਾਨਾਂ ਦੇ ਹੱਕ ਵਿੱਚ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਵਾ। ਤੇ ਇਸ ਟੈਰਿਫ ਨਾਲ ਕਿਸਾਨਾਂ ਨੂੰ ਕੀ ਨੁਕਸਾਨ ਹੋਵੇਗਾ, ਉਹਦਾ ਵੀ ਆਪਾਂ ਤੁਹਾਨੂੰ ਅੱਗੇ ਜਿਹੜੀ ਆ ਇਸ ਵੀਡੀਓ 'ਚ ਦੱਸਦੇ ਹਾਂ, ਤੇ ਟੈਰਿਫ ਕੀ ਹੁੰਦਾ ਵਾ। ਉਸ ਤੋਂ ਪਹਿਲਾਂ ਤੁਸੀਂ ਪੀਐਮ ਮੋਦੀ ਦਾ ਬਿਆਨ ਸੁਣੋ ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ।
हमारे लिए अपने किसानों का हित सर्वोच्च प्राथमिकता है। भारत अपने किसानों के, पशुपालकों के और मछुआरे भाई बहनों के हितों के साथ कभी भी समझौता नहीं करेगा। और मैं जानता हूं व्यक्तिगत रूप से मुझे बहुत बड़ी कीमत चुकानी पड़ेगी, लेकिन मैं इसके लिए तैयार हूं। मेरे देश के किसानों के लिए, मेरे देश के मछुआरों के लिए, मेरे देश के पशुपालकों के लिए आज भारत तैयार है।
ਸੋ ਜਿਸ ਤਰ੍ਹਾਂ ਤੁਸੀਂ ਸੁਣ ਹੀ ਲਿਆ ਕਿ ਪੀਐਮ ਮੋਦੀ ਜਿਹੜੇ ਆ ਬਿਲਕੁਲ ਕਿਸਾਨਾਂ ਨਾਲ ਖੜ੍ਹੇ ਆ, ਉਹਨਾਂ ਨੇ ਕਹਿੰਦੇ ਅਸੀਂ ਸਮਝੌਤਾ ਨਹੀਂ ਕਰਾਂਗੇ। ਸੋ ਅਸਲ ਵਿੱਚ ਇਹ ਟੈਰਿਫ ਹੁੰਦਾ ਕੀ ਆ? ਜਿਸ ਤਰ੍ਹਾਂ ਆਪਣੀ ਆਉਣ ਵਾਲੀ ਫਸਲ ਝੋਨਾ, ਬਾਸਮਤੀ, ਸੋ ਜੇ ਪੰਜਾਹ ਪਰਸੈਂਟ ਟੈਰਿਫ 'ਤੇ ਅਮਰੀਕਾ ਇਹਨੂੰ ਖਰੀਦਦਾ ਅਤੇ ਆਪਣੇ ਕੋਲੋਂ ਜਿਹੜੀ ਆ ਸਰਕਾਰ ਨੇ ਫਿਰ ਸਸਤੇ ਦਾਮਾਂ 'ਤੇ ਜਿਹੜੀ ਆ ਉਹ ਖਰੀਦਣੀ ਆ, ਕਿਉਂਕਿ ਉਸ ਤਰ੍ਹਾਂ ਜਿਹੜੀ ਆ ਸਰਕਾਰ ਨੂੰ ਘਾਟਾ ਪੈਣਾ, ਅਤੇ ਇਸ ਕਰਕੇ ਜਿਹੜੇ ਆ ਕਿਸਾਨਾਂ ਨੂੰ ਇਹਦਾ ਜਿਹੜਾ ਨੁਕਸਾਨ ਹੋਣਾ ਸੀ, ਪਰ ਹਜੇ ਤੱਕ ਜਿਹੜਾ ਸਮਝੌਤਾ ਪੀਐਮ ਮੋਦੀ ਨੇ ਨਹੀਂ ਕੀਤਾ। ਇਸੇ ਤਰ੍ਹਾਂ ਦੂਜੇ ਪ੍ਰੋਡਕਟ ਵਾ, ਕੋਈ ਵੀ ਪ੍ਰੋਡਕਟ ਆਪਾਂ ਜਿਹੜਾ ਅਮਰੀਕਾ ਨੂੰ ਵੇਚਦੇ ਹਾਂ, ਉਹ 'ਤੇ ਉਹਨੇ ਪੰਜਾਹ ਪਰਸੈਂਟ ਟੈ ਜਿਹੜਾ ਵਾ ਉਹ ਟੈਰਿਫ ਲਗਾ ਦਿੱਤਾ ਵਾ, ਯਾਨੀ ਕਿ ਸਾਫ਼ ਹੀ ਮਨ੍ਹਾ ਕਰਤਾ ਕਿ ਅਸੀਂ ਤੁਹਾਡੀ ਚੀਜ਼ ਨਹੀਂ ਖਰੀਦਣੀ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵੀਂ ਅਪਡੇਟ ਆਊਗੀ ਤਾਂ ਆਪਾਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਾਂਗੇ। ਤਦ ਤੱਕ ਲਈ ਧੰਨਵਾਦ ਜੀ।